ਦੋ ਗੱਲਾਂ ਸਤਿਪੁਰਸ਼ਾ ਕਹੀਆਂ ਸੀ ਇੱਕ ਤੇ 10 ਮਿੰਟ ਰੋਜ਼ ਗੁਰੂਗ੍ਰੰਥ ਸਾਹਿਬ ਤੇ ਚੌਰ ਕਰੋ ਇਹਨੇ ਬਹਾਨੇ ਗੁਰਦੁਆਰੇ ਜਾਉਂਗੇ ਜਦੋਂ ਚੌਰ ਕਰੋਗੇ ਤੁਹਾਡਾ ਪਿਆਰ ਗੁਰੂਗ੍ਰੰਥ ਸਾਹਿਬ ਨਾਲ ਪੈ ਜਾਏਗਾ ਜਦੋਂ ਤੁਹਾਡਾ ਪਿਆਰ ਗੁਰੂਗ੍ਰੰਥ ਸਾਹਿਬ ਨਾਲ ਪੈ ਗਿਆ ਫਿਰ ਵਜ਼ੀਰ ਰੁੱਲਦੇ ਨਹੀਂ ਮੇ ਤੁਲਖਾੜੋ ਫਿਰ ਵਜ਼ੀਰ ਨਹੀਂ ਰੁੱਲਦੇ ਕਿਉਂ ਕਿਉਂਕਿ ਜਦੋਂ ਤੁਸੀਂ ਗਾਖ ਬਣ ਗਏ ਨਾ ਤੁਸੀਂ ਬਾਣੀ ਕਥਾ ਸੁਣੀ ਤੁਸੀਂ ਰੁੱਲਣ ਦੇਣਾ ਹੀ ਨਹੀਂ ਆਖੋ ਸਤਨਾਮ ਸ੍ਰੀ ਇਹ ਸੱਚ ਹੈ ਗੁਰੂ ਕੋ ਅਸੀਂ ਵੀ ਮਾਰੇ ਦੀ ਗੋਦ ਚੋਂ ਨਿਕਲੇ ਆ ਤਿੰਨ ਚਾਰ ਸਾਲ ਗੁਰਦੁਆਰਾ ਸ੍ਰੀ 베ਰ ਸਾਹਿਬ ਸੁਲਤਾਨਪੁਰ ਲੋਧੀ 14 ਸਾਲ 9 ਮਹੀਨੇ 13 ਦਿਨ ਮੇਰੇ ਗੁਰੂ ਨਾਨਕ ਬਿਠੇ ਖੁਦ ਦਾਸ ਨੇ ਤਿੰਨ ਸਾਲ ਕ੍ਰੀਵਖੰਡਪਾੜ ਸਾਹਿਬ ਦੀ ਡਿਊਟੀ ਕੀਤੀ ਮਾਰੇ ਜਗੇ ਤਰਲਾ ਲਿਆ ਪਾਦਸ਼ਾਹ ਬੜੀ ਵੱਡੀ ਸੇਵਾ ਏ ਕਈ ਵਾਰੀ ਗਰੀਬੀ ਕਰਕੇ ਡਿਊਟੀ ਬੰਦਾ ਵੱਧ ਲਾਉਂਦਾ ਨੀਂਦ ਆ ਜਾਂਦੀ ਐ ਨੀਂਦ ਆਉਂਦੀ ਮਾਰੇ ਦੇ ਅੰਗ ਪੱਖੇ ਨਾਲ ਥਲ ਜਾਂਦੇ ਐ ਦਾਤਿਆ ਮੇਰ ਕਰ ਕਾਰਨ ਕੀ ਐ ਜਦੋਂ ਅਸੀਂ ਸੁਣਨਾ ਸ਼ੁਰੂ ਕਰਤਾ ਨਾ ਸਾਰੀ ਗੱਲਾਂ ਸੁਣਨ ਦੀ ਹੁਣ ਕੋਈ ਵੀ ਸਾਡੇ ਵੀਰ ਕਲਾਕਾਰ ਨੇ ਜਾਂ ਨੱਚਣ ਟੱਪਣ ਵਾਲੇ ਹੈ ਤੇ ਸਾਡੇ ਆ ਸਾਡੀਆਂ ਹੀ ਭੈਣਾ ਵੀਰਾ ਪਰ ਉਧਰ ਨੂੰ ਸਾਡੀ ਪੀੜ੍ਹੀ ਕਿਉਂ ਤਰੀ ਉਹ ਕੋਈ ਵੀ ਚੀਜ਼ ਨੈਟ ਤੇ ਸ਼ੇਅਰ ਕਰਦੇ ਆ ਤੇ ਮਿੰਟੋ ਮਿੰਟੀ ਲੱਖਾਂ ਕਰੋੜਾਂ ਬੰਦਾ ਉਹਨੂੰ ਚੱਕ ਲਈ ਨਾ ਤਾੰਕ ਕਰਕੇ ਫਿਰ ਮਾੜੇ ਤੋਂ ਮਾੜਾ ਨੱਚਣ ਟੱਪਣ ਵਾਲਾ ਵੀ ਚੰਗੀ ਕੋਠੀ ਚੰਗੀ ਗੱਡੀ ਤੇ 4 ਪੈਸਿਆਂ ਦਾ ਮਾਲਕ ਬਣਦਾ ਲੋਕ ਸੁਣਦੇ ਐ ਸਭ ਤੋਂ ਪਹਿਲਾਂ ਗੁਰਮਤਿ ਦਾ ਸੱਸਾ ਸੁਣੋ